ਸ਼ਾਮੇ ਤੇ ਸੀਬੋ ਨੇ ਮਿਲ ਕੇ ਅਚਾਰ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਸੀ। ਵੰਨ ਸੁਵੰਨੇ ਭਾਂਤ-ਭਾਂਤ ਦੇ ਅਚਾਰ, ਮੁਰੱਬੇ ਤੇ ਜੈਮ ਬਣਾਏ ਜਾਣ ਲੱਗ ਗਏ। ਵਰਕਰਾਂ ਦੀ ਟ੍ਰੇਨਿੰਗ, ਅਚਾਰ ਦੀ ਸਟੋਰਿੰਗ ਸਭ ਕੰਮ ਕੀਤੇ ਜਾਣ ਲੱਗੇ। ਇਸ ਕੰਮ ਦੀ ਦੇਖ-ਰੇਖ ਦਾ ਜ਼ਿੰਮਾ ਸੀਬੋ ਨੇ ਕਹਿ ਕੇ ਸੁਣ ਕੇ ਜਗਨੇ ਨੂੰ ਸੌਂਪ ਦਿੱਤਾ ਸੀ। ਜਗਨਾ ਮੰਨਦਾ ਤਾਂ ਨਹੀਂ ਸੀ, ਪਰ ਸੀਬੋ ਨੇ ਮਨਾ ਹੀ ਲਿਆ। ਬਸ ਹੁਣ ਹਫ਼ਤੇ ਦੀ ਹਫ਼ਤੇ ਚੈੱਕ ਕਰ ਜਾਂਦੀ। ਸ਼ਾਮਾ ਵੀ ਪੂਰਾ ਦਿਲੋਂ ਜਾਨ ਨਾਲ ਲੱਗਿਆ ਰਹਿੰਦਾ। ਉਹ ਤਾਂ ਰੋਜ਼ ਹੀ ਚੱਕਰ ਮਾਰਦਾ ਤੇ ਆਪਣੇ ਸਾਹਮਣੇ ਹੀ ਕਿੰਨਾ ਸਾਰਾ ਕੰਮ ਕਰਵਾਉਂਦਾ। ਕਈ ਵਾਰ ਸ਼ਾਮਾ ਤੇ ਸੀਬੋ ਦੋਵੇਂ ਇਕੱਠੇ ਹੀ ਕੰਮ ਕਰਵਾ ਰਹੇ ਹੁੰਦੇ। ਸ਼ਾਮੇ ਨੂੰ ਸੀਬੋ ਨਾਲ ਵੇਖ ਕੇ ਜਗਨੇ ਦਾ ਮਨ ਕਾਫੀ ਕੁਝ ਸੋਚਣ ਲੱਗ ਜਾਂਦਾ, ਪਰ ਉਹ ਚਾਹ ਕੇ ਵੀ ਕੁਝ ਨਹੀਂ ਕਹਿ ਪਾਉਂਦਾ ਸੀ। ਕਈ ਵਾਰ ਉਹ ਸੋਚਦਾ, ਇਹ ਮੁੰਡਾ ਆਪਣੇ ਇੰਨੇ ਕੰਮ ਹੁੰਦੇ ਵੀ ਅਚਾਰ ਦੇ ਗੋਦਾਮ 'ਚ ਕਿਉਂ ਆਉਂਦਾ? ਕਈ ਸਵਾਲ ਉਹਦੇ ਮਨ ਵਿੱਚ ਜਨਮ ਲੈਂਦੇ। ਇਸ ਤਰ੍ਹਾਂ ਕਰਦੇ ਕਰਾਉਂਦੇ ਵਕਤ ਗੁਜ਼ਰ ਰਿਹਾ ਸੀ। ਜਗਨਾ ਸ਼ਾਮੇ ਤੇ ਕਾਫੀ ਨਜ਼ਰ ਰੱਖਦਾ। ਉਹਦੇ ਮਨ ਵਿੱਚ ਕੁਝ ਖਟਕ ਰਿਹਾ ਸੀ। ਅਖੀਰ ਇੱਕ ਦਿਨ ਉਸਨੇ ਸੋਚਿਆ ਕਿ ਸ਼ਾਮੇ ਨਾਲ ਗੱਲ ਸਾਫ਼ ਕਰ ਲਈ ਜਾਵੇ। ਜਗਨਾ ਕਹਿੰਦਾ, ਹੁਣ ਤਾਂ ਅਚਾਰ ਦਾ ਕੰਮ ਖਾਸਾ ਹੀ ਚੱਲ ਪਿਆ। ਸ਼ਾਮਾ ਕਹਿੰਦਾ, ਹਾਂਜੀ ਵੀਰ ਜੀ, ਹੁਣ ਤਾਂ ਵਾਹਵਾ ਡਿਮਾਂਡ ਹੋ ਚੱਲੀ ਐ ਇਸਦੀ। ਕੱਲ੍ਹ ਰਾਜਸਥਾਨ ਤੋਂ 1 ਲੱਖ ਰੁਪਏ ਦੇ ਅਚਾਰ ਦਾ ਆਰਡਰ ਆਇਆ ਹੈ। ਗੁਜਰਾਤ ਤੋਂ ਵੀ ਇੰਨਾ ਹੀ ਹੈ। ਦਿੱਲੀ, ਜੰਮੂ ਸਭ ਜਗ੍ਹਾ ਆਪਣੇ ਅਚਾਰ ਦੀਆਂ ਧੂਮਾਂ ਪੈ ਰਹੀਆਂ ਨੇ। ਜਗਨਾ ਕਹਿੰਦਾ, ਪਰ ਤੈਨੂੰ ਕਿਵੇਂ ਇਸ ਕੰਮ 'ਚ ਦਿਲਚਸਪੀ ਹੋ ਗਈ ਅਚਾਨਕ? ਤੇਰੇ ਤਾਂ ਆਪਣੇ ਕਈ ਕੰਮ ਨੇ। ਜਗਨੇ ਨੇ ਸਵਾਲੀਆ ਨਜ਼ਰਾਂ ਨਾਲ ਵੇਖਿਆ। ਸ਼ਾਮਾ ਕਹਿੰਦਾ, ਜੀ ਬਸ ਐਦਾਂ ਹੀ। ਉਸ ਨੂੰ ਕੋਈ ਜਵਾਬ ਨਹੀਂ ਸੁੱਝ ਰਿਹਾ ਸੀ। ਜਗਨਾ ਕਹਿੰਦਾ ਥੋੜ੍ਹਾ ਗੰਭੀਰ ਹੋ ਕੇ, ਕਿਤੇ ਇਹ ਤਾਂ ਨਹੀਂ ਕਿ ਤੇਰੀ ਨਜ਼ਰ ਕਿਤੇ ਹੋਰ ਹੈ? ਸ਼ਾਮਾ ਘਬਰਾ ਕੇ ਕਹਿੰਦਾ, ਨਹੀਂ ਵੀਰ ਜੀ, ਐਦਾਂ ਦੀ ਕੋਈ ਗੱਲ ਨਹੀਂ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ। ਜਗਨਾ ਕਹਿੰਦਾ ਹੋਰ ਵੀ ਗੰਭੀਰ ਹੋ ਕੇ, ਅੱਛਾ, ਮੈਨੂੰ ਗਲਤਫਹਿਮੀ ਹੋਈ ਹੈ। ਤੇਰੇ ਤੋਂ ਵੱਧ ਦੁਨੀਆ ਵੇਖੀ ਹੈ ਮੈਂ। ਸੱਚੋ ਸੱਚ ਦੱਸ ਦੇ ਗੱਲ ਕੀ ਹੈ, ਨਹੀਂ ਤਾਂ ਫੇਰ। ਸ਼ਾਮਾ ਕਹਿੰਦਾ, ਜੀ ਕੋਈ ਗੱਲ ਨਹੀਂ। ਜਗਨਾ ਗੁੱਸੇ ਵਿੱਚ ਕਹਿੰਦਾ, ਝੂਠ, ਤੂੰ ਸਾਡੀ ਸੀਬੋ ਤੇ ਅੱਖ ਰੱਖਦਾ ਹੈ? ਸ਼ਾਮਾ ਹੁਣ ਸ਼ਾਮੇ ਤੋਂ ਰਿਹਾ ਨਹੀਂ ਗਿਆ। ਉਸਨੇ ਹਿੰਮਤ ਕਰਕੇ ਕਹਿ ਹੀ ਦਿੱਤਾ, ਵੀਰ ਜੀ, ਇਹ ਗੱਲ ਮੈਂ ਤੁਹਾਡੇ ਨਾਲ ਆਪ ਹੀ ਕਰਨੀ ਚਾਹੁੰਦਾ ਸੀ। ਮੈਂ ਸੀਬੋ ਜੀ ਨੂੰ ਦਿਲੋਂ ਪਸੰਦ ਕਰਦਾ ਤੇ ਉਹਨਾਂ ਦਾ ਹੱਥ ਸਾਰੀ ਉਮਰ ਲਈ ਫੜਨਾ ਚਾਹੁੰਦਾ। ਜਗਨੇ ਨੇ ਘੂਰ ਕੇ ਗੁੱਸੇ ਨਾਲ ਸ਼ਾਮੇ ਦੀਆਂ ਅੱਖਾਂ ਵਿੱਚ ਅੱਖਾਂ ਪਾ ਵੇਖਿਆ, ਪਰ ਸ਼ਾਮਾ ਡਰਿਆ ਨਹੀਂ ਤੇ ਡਟਿਆ ਰਿਹਾ। ਅਖੀਰ ਜਗਨੇ ਦੀ ਖਾਸੀ ਦੇਰ ਤੋਂ ਰੋਕੀ ਹੱਸੀ ਛੁੱਟ ਹੀ ਗਈ। ਸ਼ਾਮਾ ਵੀ ਹੱਸ ਪਿਆ। ਮੈਨੂੰ ਪਤਾ ਹੈ ਸਭ, ਆਹ ਬਾਲ ਧੁੱਪ 'ਚ ਨਹੀਂ ਸਫੇਦ ਹੋਏ ਮੇਰੇ। ਮੈਂ ਤਾਂ ਖੁਦ ਚਾਹੁੰਦਾ ਹਾਂ ਕਿ ਸੀਬੋ ਦਾ ਵਿਆਹ ਹੋ ਜਾਵੇ ਤੇ ਮੇਰੀ ਜ਼ਿੰਮੇਵਾਰੀ ਘਟ ਜਾਵੇ। ਬਸ ਮੈਂ ਤਾਂ ਤੇਰੇ ਇਰਾਦੇ ਦੀ ਦ੍ਰਿੜਤਾ ਪਰਖ ਰਿਹਾ ਸੀ, ਨਹੀਂ ਤਾਂ ਸਾਡੀ ਸੀਬੋ ਨੂੰ ਤੇਰੇ ਤੋਂ ਵਧੀਆ ਮੁੰਡਾ ਕੌਣ ਮਿਲੂ?
ਮੇਰੇ ਵੱਲੋਂ ਹਾਂ ਹੈ, ਪਰ ਵੇਖੀਂ ਪੱਕਾ ਰਹੀਂ। ਉਸ ਵਿਚਾਰੀ ਗਰੀਬਣੀ ਨੇ ਅੱਗੇ ਹੀ ਬਹੁਤ ਕੁਝ ਝੱਲਿਆ ਹੈ, ਕਿਤੇ ਮੌਕੇ ਤੇ ਪਿੱਠ ਨਾ ਵਿਖਾ ਜਾਈਂ। ਸ਼ਾਮਾ ਕਹਿੰਦਾ, ਨਹੀਂ ਵੀਰ ਜੀ, ਐਦਾਂ ਕਦੇ ਨਹੀਂ ਹੋਵੇਗਾ, ਤੁਸੀਂ ਮੇਰੇ ਤੇ ਵਿਸ਼ਵਾਸ ਕਰ ਸਕਦੇ ਹੋ। ਜਗਨਾ ਕਹਿੰਦਾ, ਤਾਂ ਠੀਕ ਹੈ ਫਿਰ, ਮੇਰੇ ਵੱਲੋਂ ਇਸ ਰਿਸ਼ਤੇ ਲਈ ਹਾਂ ਹੈ। ਤੂੰ ਆਪਣੇ ਘਰਦਿਆਂ ਨਾਲ ਗੱਲ ਕਰ ਤਾਂ ਕਿ ਕਦੋਂ ਅਸੀਂ ਸ਼ਗਨ ਲੈ ਕੇ ਆਈਏ। ਵੇਖੀਂ ਇਹ ਕੰਮ ਐਡਾ ਸੌਖਾ ਨਹੀਂ ਹੋਣਾ, ਬਹੁਤ ਮੁਸ਼ਕਲਾਂ ਆਉਣਗੀਆਂ, ਤੈਨੂੰ ਕਰੜਾ ਰਹਿਣਾ ਪਊਗਾ। ਕਹਿੰਦੇ ਹੋਏ ਜਗਨੇ ਨੇ ਸ਼ਾਮੇ ਨੂੰ ਜੱਫੀ ਪਾ ਲਈ। ਸ਼ਾਮਾ ਕਹਿੰਦਾ, ਤੁਸੀਂ ਫਿਕਰ ਨਾ ਕਰੋ ਵੀਰ ਜੀ। ਜਗਨੇ ਨੂੰ ਇੰਜ ਮਹਿਸੂਸ ਹੋ ਰਿਹਾ ਸੀ ਜਿਵੇਂ ਉਹਦਾ ਮਰਿਆ ਭਰਾ ਵਾਪਸ ਆ ਗਿਆ ਹੋਵੇ। ਉਹਦੀਆਂ ਅੱਖਾਂ ਭਿੱਜ ਗਈਆਂ ਸਨ। ਉੱਧਰ ਸ਼ਾਮੇ ਦੇ ਘਰ ਵੀ ਦਿਨ ਰਾਤ ਚਰਚਾ ਦਾ ਵਿਸ਼ਾ ਇਹੀ ਰਹਿ ਗਿਆ ਸੀ। ਪਰ ਸ਼ਾਮੇ ਦਾ ਭਣੋਈਆ ਇੱਕ ਸਮਝਦਾਰ ਇਨਸਾਨ ਸੀ। ਉਸਨੇ ਸ਼ਿੰਦੀ ਨੂੰ ਸਮਝਾ ਦਿੱਤਾ ਕਿ ਜਦੋਂ ਮੀਆਂ ਬੀਬੀ ਰਾਜੀ ਨੇ ਤਾਂ ਉਹ ਕਿਉਂ ਆਪਣੀ ਲੱਤ ਫਸਾ ਰਹੀ ਹੈ, ਬਲਕਿ ਇਹ ਤਾਂ ਇੱਕ ਨੇਕ ਕੰਮ ਹੈ ਜੋ ਉਸਦਾ ਭਰਾ ਕਰ ਰਿਹਾ ਹੈ, ਉਸ ਨੂੰ ਤਾਂ ਸਗੋਂ ਨਾਲ ਖੜ੍ਹੇ ਹੋਣਾ ਚਾਹੀਦਾ ਹੈ। ਹੁਣ ਛਿੰਦੀ ਦਾ ਮਨ ਅੰਦਰੋਂ ਤਾਂ ਭਾਵੇਂ ਨਹੀਂ ਮੰਨਦਾ ਸੀ, ਪਰ ਉਹ ਇਸ ਗੱਲ ਦਾ ਵਿਰੋਧ ਕਰਨੋਂ ਹਟ ਗਈ ਸੀ। ਉੱਧਰ ਸ਼ਾਮੇ ਦੇ ਘਰ ਤਾਂ ਤੀਜੇ ਵਿਸ਼ਵ ਯੁੱਧ ਵਰਗੀ ਕਹਾਣੀ ਹੋ ਗਈ ਸੀ। ਮਾਂ ਕਹਿੰਦੀ, ਸ਼ਾਮੇ ਮੈਨੂੰ ਦੱਸ ਦੇ, ਜੋ ਤੇਰੀ ਭੈਣ ਨੇ ਰਿਸ਼ਤਾ ਦੱਸਿਆ ਉੱਥੇ ਕੀ ਜਵਾਬ ਦੇਵਾਂ? ਅਗਲਿਆਂ ਦਾ ਰੋਜ਼ ਫੋਨ ਆਉਂਦਾ ਹੈ। ਸ਼ਾਮਾ ਕਹਿੰਦਾ, ਮਾਂ ਤੈਨੂੰ ਮੇਰਾ ਜਵਾਬ ਪਤਾ ਤਾਂ ਹੈ, ਫਿਰ ਤੂੰ ਬਾਰ-ਬਾਰ ਕਿਉਂ ਪੁੱਛਦੀ ਐ? ਮਾਂ ਫਿਰ ਕਹਿੰਦੀ, ਪਤਾ ਹੈ ਸਭ, ਉਹ ਕੁਲੱਖਣੀ ਨੇ ਜੋ ਤੇਰੇ ਸਿਰ ਸਵਾਹ ਫੇਰੀ ਹੈ। ਸ਼ਾਮਾ ਕਹਿੰਦਾ, ਮਾਂ ਸੋਚ ਸਮਝ ਕੇ ਬੋਲਿਆ ਕਰ, ਹੁਣ ਇਸ ਘਰ ਦੀ ਨੂੰਹ ਬਣਨ ਵਾਲੀ ਹੈ। ਮਾਂ ਫਿਰ ਕਹਿੰਦੀ ਹੈ, ਨੂੰਹ ਸੱਤ ਜਨਮਾਂ 'ਚ ਨਹੀਂ ਬਣ ਸਕਦੀ, ਮੇਰੇ ਜਿਉਂਦੇ ਤਾਂ ਬਣ ਨਹੀਂ ਸਕਦੀ, ਮਰੀ ਤੋਂ ਭਾਵੇਂ ਘਿਓ ਦੇ ਦੀਵੇ ਬਾਲੀਂ। ਸ਼ਾਮਾ ਕਹਿੰਦਾ, ਫਾਲਤੂ ਗੱਲ ਨਾ ਕਰਿਆ ਕਰ ਮਾਂ, ਜੇ ਉਹ ਵਿਚਾਰੀ ਵਿਧਵਾ ਹੋ ਗਈ ਇਸ ਵਿੱਚ ਉਹਦਾ ਕੀ ਕਸੂਰ ਹੈ? ਮਾਂ ਫਿਰ ਕਹਿੰਦੀ, ਨਾ ਫੇਰ ਮੇਰਾ ਹੀ ਕਸੂਰ ਹੈ? ਕੰਨ ਖੋਲ੍ਹ ਕੇ ਸੁਣ ਲੈ, ਜੇ ਤੂੰ ਉਹਦੀ ਮੁੜ ਕੇ ਗੱਲ ਕੀਤੀ ਫੇਰ ਨਹੀਂ ਮੈਂ ਤੇ ਬੋਲਣਾ ਤੇਰੇ ਨਾਲ ਕਦੇ। ਸ਼ਾਮਾ ਕਹਿੰਦਾ, ਠੀਕ ਹੈ ਮਾਂ, ਤੂੰ ਜਿੱਤੀ ਮੈਂ ਹਾਰਿਆ, ਮੈਂ ਨਹੀਂ ਕਰਾਉਂਦਾ ਉਸ ਨਾਲ ਵਿਆਹ, ਪਰ ਨਾਲ ਇੱਕ ਗੱਲ ਹੋਰ ਵੀ ਹੈ, ਮੈਂ ਕਿਸੇ ਹੋਰ ਨਾਲ ਵੀ ਨਹੀਂ ਕਰਾਉਣਾ। ਮਾਂ ਕਹਿੰਦੀ, ਨਾ ਇਹ ਕੀ ਗੱਲ ਹੋਈ? ਉਹਨਾਂ ਦੀ ਇਹ ਬਹਿਸਬਾਜ਼ੀ ਇਸ ਤਰ੍ਹਾਂ ਹੀ ਚੱਲਦੀ ਰਹਿੰਦੀ। ਮਾਂ ਨੇ ਨਾ ਮੰਨਣਾ ਸੀ ਸੋ ਨਾ ਮੰਨੀ। ਉਸਨੇ ਸ਼ਾਮੇ ਨੂੰ ਮਨਾਉਣ ਲਈ ਰੋਟੀ ਪਾਣੀ ਖਾਣੀ ਛੱਡ ਦਿੱਤੀ, ਪਰ ਸ਼ਾਮਾ ਵੀ ਉਹਦਾ ਹੀ ਪੁੱਤ ਸੀ, ਉਸਨੇ ਵੀ ਕੰਮ ਤੇ ਭੁੱਖੇ ਜਾਣਾ ਸ਼ੁਰੂ ਕਰ ਦਿੱਤਾ। ਹੁਣ ਮਾਂ ਸੀ, ਪੁੱਤ ਦਾ ਭੁੱਖਣ ਭਾਣੇ ਰਹਿਣਾ ਕਿਵੇਂ ਬਰਦਾਸ਼ਤ ਕਰਦੀ, ਸੋ ਉਹ ਇਹ ਜਿੱਦ ਵੀ ਛੱਡਣੀ ਪਈ।
ਅੰਤਰ ਖਾਤੇ ਬਾਪ ਨੇ ਵੀ ਮਾਂ ਨੂੰ ਸਮਝਾਉਣਾ ਸ਼ੁਰੂ ਕਰ ਦਿੱਤਾ ਕਿ ਫਾਲਤੂ ਦੀ ਜਿੱਦ ਕਰਕੇ ਤੂੰ ਆਪਣੇ ਪੁੱਤ ਨੂੰ ਖੋ ਬੈਠੇਂਗੀ। ਜਵਾਨ ਮੁੰਡਾ ਹੈ, ਗਰਮ ਲਹੂ ਹੈ, ਕੁਝ ਕਰ ਨਾ ਬੈਠੇ। ਸਮਝਦਾਰੀ 'ਚ ਹੀ ਸਮਝਦਾਰੀ ਹੈ। ਜੇ ਹੱਥੋਂ ਨਿਕਲ ਗਿਆ ਫਿਰ ਕੀ ਕਰੇਂਗੀ? ਘਰ ਜਾ ਕੇ ਛੱਡ ਕੇ ਚਲਾ ਗਿਆ ਇੱਥੋਂ, ਫਿਰ ਕੀ ਕਰੇਂਗੀ? ਮਾਂ ਦੇ ਖਾਨੇ ਗੱਲ ਪੈ ਗਈ। ਉੱਤੋਂ ਪ੍ਰਾਹੁਣੇ ਦਾ ਵੀ ਜ਼ੋਰ ਬਣਿਆ ਹੋਇਆ ਸੀ। ਗੱਲ ਮੋੜਨੀ ਔਖੀ ਹੋ ਰਹੀ ਸੀ। ਮਾਂ ਨੂੰ ਮਨ ਮਾਰ ਕੇ ਮੰਨਣਾ ਹੀ ਪਿਆ। ਪਰ ਉਸਨੇ ਸਾਫ਼ ਕਹਿ ਦਿੱਤਾ ਕਿ ਉਹ ਨਾ ਉਸਨੂੰ ਗਹਿਣੇ ਗੱਟੇ ਦੇਊਗੀ ਤੇ ਨਾ ਹੀ ਕੋਈ ਸ਼ੌਂਕ ਕਰੂ ਉਸਦਾ। ਉਧਰ ਜਗਨੇ ਦੇ ਘਰ ਵੀ ਚਰਚਾ ਛਿੜੀ ਹੋਈ ਸੀ। ਹੁਣ ਸੀਬੋ ਘਰ ਦੇ ਕਮਾਊ ਪੁੱਤ ਸੀ, ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ। ਸੱਸ ਉਸ ਨੂੰ ਘਰੋਂ ਜਾਂਦੇ ਕਿਵੇਂ ਬਰਦਾਸ਼ਤ ਕਰ ਸਕਦੀ ਸੀ? ਉਹ ਨਹੀਂ ਚਾਹੁੰਦੀ ਸੀ ਕਿ ਸੀਬੋ ਘਰੋਂ ਬਾਹਰ ਜਾਵੇ। ਜਗਨਾ ਕਹਿੰਦਾ, ਮਾਂ ਮੈਂ ਸੋਚਦਾ ਆਹ ਜਿਹੜਾ ਲਾਲਾ ਹਰਦਿਆਲੇ ਕਾ ਮੁੰਡਾ ਨਹੀਂ ਸ਼ਾਮਾ, ਇਹਦੇ ਨਾਲ ਆਪਣੀ ਸੀਬੋ ਦਾ ਰਿਸ਼ਤਾ ਜੋੜ ਦਈਏ। ਚੰਗਾ ਦੇਖਿਆ ਭਾਲਿਆ ਮੁੰਡਾ ਹੈ, ਲੋਕ ਵੀ ਸ਼ਰੀਫ ਨੇ, ਸੀਬੋ ਖੁਸ਼ ਰਹੂ ਉੱਥੇ। ਸੱਸ ਕਹਿੰਦੀ, ਤੇਰਾ ਦਿਮਾਗ ਤਾਂ ਠੀਕ ਹੈ ਨਹੀਂ, ਫਿਰ ਤਾਂ ਨਹੀਂ ਗਿਆ? ਸੀਬੋ ਆਪਣੇ ਪਰਿਵਾਰ ਦੀ ਧੀ ਨਹੀਂ, ਨੂੰਹ ਹੈ। ਜੱਗੋਂ ਨਿਆਰੀਆਂ ਗੱਲਾਂ ਕਰਦਾ ਹੈ ਤੂੰ ਤਾਂ, ਆ ਵੀ ਕੋਈ ਗੱਲ ਵੇਖੀ ਹੈ, ਸੁਣੀ ਹੈ? ਜਗਨਾ ਕਹਿੰਦਾ, ਮਾਂ ਸੀਬੋ ਨੂੰ ਮੈਂ ਆਪਣੀ ਧੀ ਹੀ ਮੰਨਦਾ, ਨੂੰਹ ਹੈ ਤਾਂ ਕੀ ਹੈ? ਆਪਣੇ ਮਦਨੇ ਦੇ ਜਾਣ ਤੋਂ ਬਾਅਦ ਵਿਚਾਰੀ ਨੇ ਕਿਵੇਂ ਦਿਨ ਕੱਟੇ ਨੇ। ਮੈਂ ਚਾਹੁੰਦਾ ਕਿ ਉਹਦੀ ਜ਼ਿੰਦਗੀ 'ਚ ਖੁਸ਼ੀ ਆਵੇ। ਸੱਸ ਕਹਿੰਦੀ, ਬਸ ਲੋਕਾਂ ਦੀ ਹੀ ਵੇਖੀ ਜਾਈ, ਆਪਣੀ ਨਾ ਵੇਖੀ। ਘਰ 'ਚ ਤੇਰਾ ਜਵਾਨ ਭਰਾ ਬੈਠਾ ਹੈ, ਉਹਦੇ ਨਾਲ ਕਰਵਾ ਦੇ ਸੀਬੋ ਦਾ ਰਿਸ਼ਤਾ। ਜਗਨਾ ਕਹਿੰਦਾ, ਵਾਹ ਮਾਂ ਵਾਹ, ਕੱਲ੍ਹ ਤੱਕ ਤੂੰ ਰਾਜੀ ਨਹੀਂ ਹੁੰਦੀ ਸੀ, ਅੱਜ ਜਦੋਂ ਤੇਰਾ ਪੁੱਤ ਨਲਾਇਕ ਸਾਬਤ ਹੋ ਗਿਆ ਤਾਂ ਮੈਂ ਇਸ ਕੁੜੀ ਦੀ ਜ਼ਿੰਦਗੀ ਰੋਲ ਦਿਆਂ। ਕੋਈ ਸ਼ਰੀਫ ਬੰਦਾ ਤਾਂ ਉਹਨੂੰ ਧੀ ਦਿੰਦਾ ਨਹੀਂ, ਬਸ ਹੁਣ ਸੀਬੋ ਦੇ ਮੱਥੇ ਮੜਨ ਦੀ ਸੋਚ ਲੈ। ਸੱਸ ਕਹਿੰਦੀ, ਮੈਂ ਕੀ ਗਲਤ ਕਹਿਤਾ? ਜਗਨਾ ਕਹਿੰਦਾ, ਬਸ ਕਰ ਮਾਂ, ਅੱਜ ਤਾਂ ਇਹ ਗੱਲ ਕਹਿਤੀ, ਮੁੜ ਕੇ ਨਾ ਕਹਿ ਦਈਂ ਕਦੇ, ਨਾਲੇ ਤੂੰ ਜਾਣਦੀ ਆ ਮੇਰੇ ਗੁੱਸੇ ਨੂੰ। ਜਗਨੇ ਦੇ ਗੁੱਸੇ ਤੋਂ ਸਭ ਡਰਦੇ ਸੀ, ਸੋ ਕਿਸੇ ਦੀ ਹਿੰਮਤ ਨਹੀਂ ਸੀ ਕਿ ਉਹਦੇ ਅੱਗੇ ਚੂੰ ਕਰ ਸਕੇ। ਜਗਨੇ ਦਾ ਆਖਿਆ ਤਾਂ ਪੱਥਰ ਤੇ ਲਕੀਰ ਹੀ ਸੀ ਜਿਵੇਂ। ਪਰ ਜਗਨੇ ਨੇ ਇੱਕ ਵਾਰੀ ਸੀਬੋ ਦੇ ਪੇਕਿਆਂ ਨਾਲ ਵੀ ਸਲਾਹ ਕਰਨਾ ਜ਼ਰੂਰੀ ਸਮਝਿਆ। ਉਸਨੇ ਘਰ ਜਾ ਉਹਨਾਂ ਨੂੰ ਸਾਰੀ ਗੱਲ ਸਮਝਾਈ। ਸੀਬੋ ਦੀ ਮਾਂ ਕਹਿੰਦੀ, ਲੈ ਪੁੱਤ, ਇਹ ਕੀ ਗੱਲ ਕੀਤੀ ਤੁਸੀਂ, ਮੇਰਾ ਤਾਂ ਮਰਨ ਹੋ ਜਾਣਾ। ਸੀਬੋ ਦੀਆਂ ਦੋ ਭੈਣਾਂ ਹੋਰ ਵੀ ਨੇ, ਉਹਨਾਂ ਦੇ ਸਹੁਰੇ ਇਤਰਾਜ਼ ਕਰਨਗੇ। ਭਲਾ ਤੁਸੀਂ ਲਿਖਿਆਂ ਦੇ ਮੇਟਣ ਦੀ ਕੋਸ਼ਿਸ਼ ਕਰ ਰਹੇ ਹੋ, ਭਲਾ ਨਸੀਬ 'ਚ ਵੀ ਕਦੇ ਬਦਲੇ ਨੇ ਕਿਸੇ ਦੇ? ਸੀਬੋ ਦੀ ਕਿਸਮਤ 'ਚ ਜੋ ਲਿਖਿਆ ਸੀ ਹੋ ਗਿਆ, ਹੁਣ ਇਸ ਗੱਲ ਤੇ ਮਿੱਟੀ ਪਾਓ। ਉਹਦੇ ਚੱਕਰ 'ਚ ਮੇਰੀਆਂ ਬਾਕੀ ਦੋ ਘਰ ਵੀ ਉੱਜੜ ਜਾਣਗੇ। ਜਗਨਾ ਕਹਿੰਦਾ, ਵਾਹ ਮਾਸੀ ਜੀ ਵਾਹ, ਚੰਗੀ ਗੱਲ ਕੀਤੀ। ਮੈਂ ਤਾਂ ਸੋਚਦਾ ਸੀ ਕਿ ਤੁਸੀਂ ਸੀਬੋ ਦੇ ਵਿਆਹ ਦੀ ਗੱਲ ਸੁਣ ਕੇ ਖੁਸ਼ ਹੋਵੋਗੇ, ਪਰ ਲੱਗਦਾ ਤੁਸੀਂ ਤਾਂ ਉਸ ਵਿਚਾਰੀ ਨੂੰ ਆਪਣੀ ਧੀ ਹੀ ਨਹੀਂ ਮੰਨਦੇ ਸੀ।
ਤੁਹਾਨੂੰ ਆਪਣੀਆਂ ਦੋ ਧੀਆਂ ਦੀ ਫਿਕਰ ਹੈ, ਉਹਦੀ ਕੋਈ ਫਿਕਰ ਹੀ ਨਹੀਂ। ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਸੀ, ਪਰ ਚਲੋ ਕੋਈ ਗੱਲ ਨਹੀਂ। ਸੀਬੋ ਨੂੰ ਮੈਂ ਆਪਣੀ ਧੀ ਮੰਨਿਆ ਤਾਂ ਉਸਦਾ ਕੰਨਿਆਦਾਨ ਵੀ ਮੈਂ ਆਪਣੇ ਹੱਥੀਂ ਕਰਾਂਗਾ। ਕੋਈ ਰਾਜੀ ਹੋਵੇ ਜਾਂ ਨਾ ਹੋਵੇ, ਤੁਹਾਡੇ ਸਾਰੇ ਪਰਿਵਾਰ ਨੂੰ ਵਿਆਹ ਦੇ ਕਾਰਡ ਮਿਲ ਜਾਣਗੇ। ਜੋ ਆਉਣਾ ਚਾਹੇ ਤਾਂ ਆ ਸਕਦਾ ਹੈ, ਨਹੀਂ ਤਾਂ ਜਿਵੇਂ ਤੁਹਾਨੂੰ ਠੀਕ ਲੱਗੇ। ਵਿਆਹ ਤਾਂ ਕਿਸੇ ਬਿਨਾਂ ਰੁਕਣ ਨਹੀਂ ਲੱਗਾ। ਚੰਗਾ, ਹੁਣ ਮੈਂ ਚੱਲਦਾ ਹਾਂ, ਤਿਆਰੀਆਂ ਵੀ ਸ਼ੁਰੂ ਕਰਨੀਆਂ ਨੇ। ਜਗਨੇ ਨੇ ਮੌਕਾ ਵੇਖ ਕੇ ਸ਼ਗਨ ਭੇਜ ਕੇ ਮੁੰਡਾ ਰੋਕ ਲਿਆ ਤੇ ਉੱਪਰਲੇ ਮਨ ਨਾਲ ਹੀ ਸਹੀ ਦੋਹਾਂ ਪਰਿਵਾਰਾਂ ਦੀ ਮੌਜੂਦਗੀ ਵਿੱਚ ਸੀਬੋ ਤੇ ਸ਼ਾਮੇ ਦੀ ਕੁੜਮਾਈ ਹੋ ਗਈ। ਸ਼ਾਮਾ ਬਹੁਤ ਖੁਸ਼ ਸੀ, ਖੁਸ਼ ਤਾਂ ਸੀਬੋ ਵੀ ਸੀ, ਪਰ ਮਨ ਹੀ ਮਨ ਡਰਦੀ ਵੀ ਸੀ। ਵਿਆਹ ਤੋਂ ਪਹਿਲਾਂ ਸੀਬੋ ਜਗਨੇ ਦਾ ਬਿਜ਼ਨਸ ਚੰਗੀ ਤਰ੍ਹਾਂ ਸੈੱਟ ਕਰਨਾ ਚਾਹੁੰਦੀ ਸੀ। ਉਹ ਕੁਝ ਕੁ ਮਹੀਨਿਆਂ 'ਚ ਹੀ ਲੱਖਾਂ ਰੁਪਏ ਕਮਾ ਚੁੱਕੇ ਸਨ। ਸ਼ਾਮੇ ਨਾਲ ਸਲਾਹ ਕਰਕੇ ਕੰਮ ਕਰਨ ਲਈ ਇੱਕ ਵੱਡਾ ਗੋਦਾਮ ਖਰੀਦ ਕੇ ਉਸਦੀ ਰਜਿਸਟਰੀ ਜਗਨੇ ਦੇ ਨਾਮ ਕਰਵਾ ਦਿੱਤੀ। ਜਦੋਂ ਜਗਨੇ ਨੂੰ ਪਤਾ ਲੱਗਾ ਤਾਂ ਉਸਨੇ ਬਹੁਤ ਗੁੱਸਾ ਕੀਤਾ ਕਿ ਉਹ ਧੀ ਤੋਂ ਪੈਸੇ ਕਿਵੇਂ ਲੈ ਸਕਦਾ ਹੈ, ਪਰ ਸੀਬੋ ਤੇ ਸ਼ਾਮੇ ਨੇ ਇੱਕ ਨਾ ਸੁਣੀ। ਅਖੀਰ ਜਗਨਾ ਵੀ ਜਿੱਦ ਦਾ ਪੱਕਾ ਸੀ। ਉਸਨੇ ਸ਼ਾਮੇ ਤੇ ਸੀਬੋ ਨਾਲ ਬਿਜ਼ਨਸ ਵਿੱਚ 50-50 ਦਾ ਹਿੱਸਾ ਰੱਖ ਲਿਆ, ਜੋ ਉਹਨਾਂ ਨੂੰ ਮੰਨਣਾ ਹੀ ਪਿਆ। ਜਗਨੇ ਨੇ ਕਹਿ ਦਿੱਤਾ ਕਿ ਉਹ ਆਪਣੀ ਧੀ ਦਾ ਵਿਆਹ ਬਹੁਤ ਧੂਮ-ਧਾਮ ਨਾਲ ਕਰੇਗਾ। ਸ਼ਾਮੇ ਨੇ ਕਿਹਾ ਕਿ ਉਹ ਬਹੁਤ ਫਜ਼ੂਲ ਖਰਚੀ ਨਹੀਂ ਚਾਹੁੰਦਾ, ਬਲਕਿ ਵਿਆਹ ਤੇ ਲੱਗਣ ਵਾਲੇ ਪੈਸੇ ਨਾਲ ਉਹ ਇੱਕ ਕੰਨਿਆ ਸਿਖਲਾਈ ਕੇਂਦਰ ਖੋਲ੍ਹੇਗਾ, ਜਿੱਥੇ ਕਿਸੇ ਵੀ ਉਮਰ ਦੀਆਂ ਕੁੜੀਆਂ ਵੱਖ-ਵੱਖ ਕੰਮਾਂ ਦੀ ਟ੍ਰੇਨਿੰਗ ਲੈ ਸਕਣਗੀਆਂ ਤੇ ਆਪਣੇ ਪੈਰਾਂ ਤੇ ਖੜ੍ਹੀਆਂ ਹੋ ਸਕਣਗੀਆਂ। ਸਭ ਨੂੰ ਇਹ ਸਲਾਹ ਜਚੀ। ਇੱਕ ਟ੍ਰੇਨਿੰਗ ਸੈਂਟਰ ਖੋਲ੍ਹ ਦਿੱਤਾ ਗਿਆ, ਜਿੱਥੇ ਸੀਬੋ ਨੇ ਤੇ ਕਈ ਹੋਰ ਕੁੜੀਆਂ ਨੇ ਆਪਣੀ ਸੁਵਿਧਾ ਦੇ ਮੁਤਾਬਿਕ ਮੁਫਤ ਟ੍ਰੇਨਿੰਗ ਦੀ ਜ਼ਿੰਮੇਵਾਰੀ ਲੈ ਲਈ। ਸਿਲਾਈ, ਕਢਾਈ, ਬੁਣਾਈ, ਅਚਾਰ ਬਣਾਉਣੇ, ਦਰੀਆਂ ਬਣਾਉਣੀਆਂ, ਹੱਥ ਸ਼ਿਲਪ ਦੇ ਹੋਰ ਕਿੰਨੇ ਹੀ ਕੰਮ ਕਢਾਈ ਦੇ ਨਾਲ-ਨਾਲ ਸ਼ੁਰੂ ਕੀਤੇ। ਕੋਈ ਵੀ ਜ਼ਰੂਰਤਮੰਦ ਉੱਥੇ ਮੁਫਤ ਸਿਖਲਾਈ ਲੈ ਸਕਦੇ ਸਨ। ਕਈ ਕੁੜੀਆਂ ਨੂੰ ਤਨਖਾਹ ਤੇ ਵੀ ਰੱਖਿਆ ਗਿਆ ਸੀ। ਇਸ ਸਭ ਨੂੰ ਸੁਚਾਰੂ ਰੂਪ ਵਿੱਚ ਚੱਲਦਾ ਰੱਖਣ ਲਈ ਸ਼ਾਮੇ ਤੇ ਜਗਨੇ ਨੇ ਪੈਸੇ ਲਗਾਏ ਤੇ ਇਹ ਫੈਸਲਾ ਕੀਤਾ ਕਿ ਹਰ ਮਹੀਨੇ ਅਚਾਰ ਦੀ ਕਮਾਈ ਦਾ 20% ਇਸ ਸੰਸਥਾ ਤੇ ਲਗਾਇਆ ਜਾਵੇਗਾ। ਬਹੁਤ ਹੀ ਨੇਕ ਉਪਰਾਲਾ ਸੀ ਤੇ ਵੇਖਾ ਵੇਖੀ ਹੋਰ ਲੋਕ ਵੀ ਮਦਦ ਕਰਨ ਲਈ ਅੱਗੇ ਆ ਰਹੇ ਸਨ। ਸੀਬੋ ਤੇ ਸ਼ਾਮੇ ਦੇ ਵਿਆਹ ਦਾ ਦਿਨ ਨੇੜੇ ਆ ਰਿਹਾ ਸੀ। ਕਹਿੰਦੇ ਨੇ ਕਿ ਦਿਨ ਮਿੱਥੇ ਛੇਤੀ ਆ ਹੀ ਜਾਂਦਾ ਹੈ। ਪਿੰਡ ਵਿੱਚ ਭਾਂਤ-ਭਾਂਤ ਦੀਆਂ ਗੱਲਾਂ ਹੋ ਰਹੀਆਂ ਸਨ। ਕੋਈ ਇਸ ਨੂੰ ਚੰਗਾ ਕਹਿ ਰਿਹਾ ਸੀ ਤੇ ਕੋਈ ਮਾੜਾ। ਕਈ ਲੋਕ ਜਗਨੇ ਨਾਲ ਬਹਿਸਣ ਵੀ ਪਹੁੰਚ ਜਾਂਦੇ, ਪਰ ਜਗਨਾ ਕਦ ਕਿਸੇ ਦੀ ਗੱਲਾਂ 'ਚ ਆਉਣ ਵਾਲਾ ਨਹੀਂ ਸੀ। ਉੱਧਰ ਸ਼ਾਮੇ ਦੇ ਘਰੇ ਵੀ ਇਹੀ ਹਾਲ ਸੀ। ਬੁੜੀਆਂ ਭਾਂਤ-ਭਾਂਤ ਦੀਆਂ ਗੱਲਾਂ ਕਰਦੀਆਂ। ਬੁੜੀਆਂ ਹੁੰਦੀਆਂ ਵੀ ਕੰਨਾਂ ਦੀਆਂ ਕੱਚੀਆਂ ਹੀ ਨੇ। ਅਕਸਰ ਸ਼ਾਮੇ ਦੀ ਮਾਂ ਨੂੰ ਗੁਆਂਢਣਾਂ ਤੇ ਸ਼ਰੀਕਣਾਂ ਚੋਭਾ ਲਾ ਰਹੀਆਂ ਜਾਂਦੀਆਂ ਸਨ। ਉਹ ਪੂਰਾ ਦਿਨ ਅੱਗ ਵਾਂਗ ਭਖਦੀ ਰਹਿੰਦੀ, ਪਰ ਸ਼ਾਮਾ ਵੀ ਆਪਣੇ ਇਰਾਦਿਆਂ ਦਾ ਪੱਕਾ ਸੀ। ਕਦ ਅਸਰ ਹੁੰਦਾ ਕਿਸੇ ਗੱਲ ਦਾ, ਜਿਹਨੇ ਜਿਹੜਾ ਜ਼ੋਰ ਲਾਉਣਾ ਸੀ ਲਾ ਲਿਆ, ਪਰ ਮਿਥਿਆ ਦਿਨ ਤਾਂ ਆ ਹੀ ਗਿਆ ਤੇ ਵਿਆਹ ਨਾ ਟਲਿਆ। ਸ਼ਾਮੇ ਦੀ ਮੰਗ ਤੇ ਬਹੁਤ ਹੀ ਸਾਦਗੀ ਭਰਪੂਰ ਤਰੀਕੇ ਨਾਲ ਵਿਆਹ ਕੀਤਾ ਗਿਆ।
ਬਸ ਦੋਹਾਂ ਪਾਸੇ ਘਰ ਪਰਿਵਾਰ ਦੇ ਖਾਸ-ਖਾਸ ਲੋਕ ਹੀ ਬੁਲਾਏ ਗਏ। ਸੀਬੋ ਦੇ ਪਰਿਵਾਰ ਦੇ ਲੋਕ ਵੀ ਪਹੁੰਚੇ ਹੋਏ ਸੀ। ਦੋਵੇਂ ਭੈਣ ਭਣੋਈਏ ਨੱਕ ਬੁੱਲ ਕੱਢਦੇ ਹੀ ਸਹੀ, ਜਗਨੇ ਦੇ ਰੁਆਬ ਤੋਂ ਡਰਦੇ ਲੋਕ ਲਾਜ ਲਈ ਹੀ ਸਹੀ, ਪਰ ਪਹੁੰਚੇ ਤਾਂ ਸਹੀ। ਉਂਝ ਵੀ ਸੀਬੋ ਹੁਣ ਉੱਚੇ ਜੋੜਾਂ 'ਚ ਸੀ, ਹਰ ਲਿਹਾਜ਼ 'ਚ ਉਹਨਾਂ ਤੋਂ ਉੱਪਰ ਸੀ, ਤਾਂ ਹੁਣ ਮੂੰਹ ਮੋਟਾ ਕਰਕੇ ਹੀ ਕੱਢਦੇ। ਕਹਿੰਦੇ ਨੇ ਤਾਂ ਦੁਨੀਆ ਮਤਲਬ ਦੀ ਹੈ, ਸਾਰੇ ਰਿਸ਼ਤੇ ਵੀ ਮਤਲਬ ਦੇ ਹੋ ਜਾਂਦੇ ਨੇ। ਜਗਨੇ ਨੇ ਖਾਣੇ ਦੀ ਵਿਵਸਥਾ ਵਧੀਆ ਕੀਤੀ ਸੀ। ਸ਼ਾਮੇ ਨੇ ਤਾਂ ਇੱਕ ਵੀ ਰੁਪਇਆ ਲੈਣ ਤੋਂ ਇਨਕਾਰ ਕਰ ਦਿੱਤਾ ਸੀ, ਪਰ ਜਗਨੇ ਨੇ ਆਪਣੀ ਧੀ ਲਈ ਗਹਿਣੇ ਕੱਪੜੇ ਸਭ ਬਣਵਾਏ ਸਨ। ਹਾਂ, ਸ਼ਾਮੇ ਦੀ ਇਸ ਗੱਲ ਤੋਂ ਉਸਦੀ ਮਾਂ ਤੇ ਭੈਣ ਖੁਸ਼ ਨਹੀਂ ਸਨ ਕਿ ਕੌਣ ਘਰ ਆਉਂਦੀ ਲਕਸ਼ਮੀ ਨੂੰ ਪੈਰ ਮਾਰਦਾ ਹੈ। ਉਹਨਾਂ ਨੂੰ ਅਫਸੋਸ ਸੀ ਕਿ ਸ਼ਾਮੇ ਨੂੰ ਚੰਗਾ ਚੋਖਾ ਦਹੇਜ ਮਿਲ ਸਕਦਾ ਸੀ, ਪਰ ਇਸ ਮਨਹੂਸ ਨਾਲ ਵਿਆਹ ਕਰਕੇ ਸਾਰੇ ਸੁਪਨਿਆਂ ਤੇ ਲੱਤ ਮਾਰ ਦਿੱਤੀ। ਪਰ ਭਾਈਏ ਨੂੰ ਬੜਾ ਚਾਅ ਸੀ, ਇੱਕੋ ਇੱਕ ਸੀ ਉਹਦਾ ਇਕਲੌਤਾ ਸਾਲਾ ਸੀ। ਖੂਬ ਨੱਚ ਟੱਪ ਰਿਹਾ ਸੀ, ਪੈਸੇ ਲੁਟਾ ਰਿਹਾ ਸੀ, ਵਾਰ ਫੇਰੀਆਂ ਕਰ ਰਿਹਾ ਸੀ, ਲਾਗੇ ਵੀ ਪੂਰੇ ਖੁਸ਼ ਸਨ। ਅੱਜ ਸੀਬੋ ਦੀ ਮਾਂ ਵੀ ਸੀਬੋ ਨੂੰ ਲਾਲ ਚੂੜੇ ਤੇ ਲਾਲ ਜੋੜੇ 'ਚ ਸੱਜੀ ਵੇਖ ਕੇ ਬਹੁਤ ਖੁਸ਼ ਹੋ ਰਹੀ ਸੀ। ਉਹਦੀ ਅੱਖਾਂ ਭਰ ਆ ਗਈਆਂ ਸੀ। ਉਹ ਸੋਚ ਰਹੀ ਸੀ ਕਿ ਕਿਉਂ ਉਹ ਦੁਨੀਆ ਦੀ ਰੀਤਾਂ ਦੇ ਮਗਰ ਲੱਗ ਕੇ ਆਪਣੀ ਹੀ ਧੀ ਦੀ ਦੁਸ਼ਮਣ ਬਣ ਗਈ। ਪਰ ਅੱਜ ਉਹ ਮਾਤਰੀ ਪ੍ਰੇਮ ਜਿੰਦਾ ਹੋ ਗਿਆ ਸੀ ਜੋ ਧੀ ਨੂੰ ਪਹਿਲੀ ਵਾਰ ਤੋਰਦੇ ਵਕਤ ਸੀ। ਸੋਚ ਰਹੀ ਸੀ ਕਿ ਕਿੰਜ ਉਹਦੀ ਦੁਸ਼ਮਣ ਬਣ ਬੈਠੀ ਸੀ। ਸੀਬੋ ਦੀ ਜਠਾਣੀ ਤੇ ਉਹਦੀ ਧੀ ਮੀਨਾ ਸੀਬੋ ਦੇ ਸਾਰੇ ਲਾਡ ਦੁਆਲ ਕਰ ਰਹੇ ਸਨ। ਸੀਬੋ ਦੇ ਸਕੂਲ ਦੀਆਂ ਦੋ ਤਿੰਨ ਸਹੇਲੀਆਂ ਪਹੁੰਚੀਆਂ ਹੋਈਆਂ ਸਨ, ਜੋ ਸੀਬੋ ਨੂੰ ਵੇਖ ਕੇ ਖੁਸ਼ ਹੋ ਰਹੀਆਂ ਸਨ। ਕੁੱਲ ਮਿਲਾ ਕੇ ਰਲਿਆ ਮਿਲਿਆ ਜਿਹਾ ਮਾਹੌਲ ਸੀ। ਰਤਨਾ ਵੀ ਅੰਦਰ ਹੀ ਅੰਦਰ ਫੜਾ ਫੜ ਰਿਹਾ ਸੀ ਤੇ ਸੀਬੋ ਦੀ ਸੱਸ ਸੋਚ ਰਹੀ ਸੀ ਕਿ ਹੁਣ ਸੋਨੇ ਦੇ ਆਂਡੇ ਦੂਜੇ ਘਰ ਜਾਣਗੇ। ਜਗਨੇ ਤੇ ਉਹਦੀ ਪਤਨੀ ਨੇ ਅੱਜ ਸੀਬੋ ਨੂੰ ਧੀ ਬਣਾ ਕੇ ਉਹਦਾ ਕੰਨਿਆਦਾਨ ਕਰ ਦਿੱਤਾ। ਖੁਸ਼ੀ ਦੇ ਦੁੱਖ ਦੇ ਰਲੇ ਮਿਲੇ ਮਾਹੌਲ ਵਿੱਚ ਸੀਬੋ ਦੀ ਵਿਦਾਇਗੀ ਹੋ ਗਈ। ਡੋਲੀ ਵਾਲੀ ਕਾਰ ਵਿੱਚ ਸੀਬੋ ਤੇ ਸ਼ਾਮੇ ਦੇ ਨਾਲ ਉਹਦੇ ਨਣਦ ਨਣਦੋਈਆ ਵੀ ਬੈਠੇ ਸਨ। ਥੋੜ੍ਹੀ ਹੀ ਦੂਰ ਗਏ ਸੀ ਕਿ ਡਰਾਈਵਰ ਨੇ ਗੱਡੀ ਰੋਕ ਦਿੱਤੀ। ਸੀਬੋ ਦੀ ਨਨਾਣ ਮਨ ਵਿੱਚ ਸੋਚਣ ਲੱਗੀ, ਕੀ ਹੋ ਗਿਆ, ਮਨਹੂਸੀਅਤ ਚਾਲੂ, ਪਿੱਛੇ ਵਾਲੀਆਂ ਗੱਡੀਆਂ ਵਿੱਚ ਭੱਜ ਦੌੜ ਹੋ ਗਈ। ਸੀਬੋ ਵੀ ਮਨ ਹੀ ਮਨ ਘਬਰਾ ਗਈ ਤੇ ਸੋਚਣ ਲੱਗੀ, ਰੱਬਾ ਸੁੱਖ ਹੋਵੇ। ਅਸਲ ਵਿੱਚ ਡਰਾਈਵਰ ਨੇ ਗੱਡੀ ਇੱਕ ਸਕੂਟਰ 'ਚ ਹਲਕੀ ਜਿਹੀ ਲਗਾ ਦਿੱਤੀ ਸੀ। ਸਕੂਟਰ ਤੇ ਇੱਕ ਮੁੰਡਾ ਤੇ ਉਹਦਾ ਬੁੱਢਾ ਪਿਓ ਬੈਠੇ ਸਨ। ਹਲਕਾ ਜਿਹਾ ਝਟਕਾ ਲੱਗਦੇ ਹੀ ਉਹ ਬਾਬਾ ਸੜਕ ਤੇ ਮੂਧੇ ਮੂੰਹ ਜਾ ਡਿੱਗਾ। ਮੁੰਡੇ ਦਾ ਤਾਂ ਕੁਝ ਨਹੀਂ ਵਿਗੜਿਆ। ਸਭ ਬਾਬੇ ਨੂੰ ਚੱਕਣ ਲਈ ਬੌਕਣ ਲੱਗੇ ਤੇ ਮੁੰਡੇ ਦੇ ਕੋਲ ਲੰਘਦੇ ਲੋਕ ਡਰਾਈਵਰ ਨੂੰ ਗਾਲਾਂ ਕੱਢਣ ਲੱਗੇ। 2 ਮਿੰਟ ਵਿੱਚ ਬਾਬਾ ਸੜਕ ਤੋਂ ਉੱਠਿਆ ਨਾ ਤਾਂ ਸਭ ਦੇ ਹੱਥ ਪੈਰ ਫੁੱਲ ਗਏ। ਬਰਾਤ ਵਿੱਚ ਭਾਂਤ-ਭਾਂਤ ਦੀਆਂ ਗੱਲਾਂ ਹੋਣ ਲੱਗੀਆਂ ਕਿ ਕੁੜੀ ਤਾਂ ਮਨਹੂਸ ਹੈ, ਹਲੇ ਤਾਂ ਇਹਦੇ ਘਰੇ ਪੈਰ ਵੀ ਨਹੀਂ ਪਏ, ਐਕਸੀਡੈਂਟ ਵੀ ਹੋ ਗਿਆ। ਸੀਬੋ ਨੂੰ ਵੀ ਸਭ ਵੇਖ ਕੇ ਸੁਣ ਕੇ ਘਬਰਾਹਟ ਹੋ ਰਹੀ ਸੀ। ਉਹਦੀ ਅੱਖ ਵਿੱਚ ਪਾਣੀ ਆ ਰਿਹਾ ਸੀ, ਪਰ ਸ਼ਾਮੇ ਨੇ ਉਸਨੂੰ ਇਸ ਹਾਲ ਵਿੱਚ ਵੇਖ ਉਹਦਾ ਹੱਥ ਘੁੱਟ ਕੇ ਫੜ ਲਿਆ।
ਜਿਵੇਂ ਕਹਿ ਰਿਹਾ ਹੋਵੇ, ਕੋਈ ਨਾ, ਮੈਂ ਹਾਂ ਨਾ ਤੇਰੇ ਨਾਲ। ਐਨੇ ਨੂੰ ਜਿਉਂ ਹੀ ਬੁੜ੍ਹੇ ਨੂੰ ਉਠਾਉਣ ਲੱਗੇ, ਉਹ ਆਪ ਹੀ ਟਪੂਸੀ ਜਿਹੀ ਮਾਰ ਕੇ ਖੜ੍ਹਾ ਹੋ ਗਿਆ। ਉਸਨੇ ਆਪਣਾ ਸੱਜਾ ਹੱਥ ਹਿਲਾਇਆ, ਫਿਰ ਸੱਜਾ ਪੈਰ, ਫਿਰ ਉਹ ਨੱਚਣ ਲੱਗਾ। ਉਸ ਨੂੰ ਐਵੇਂ ਨੱਚਦੇ ਵੇਖ ਕੇ ਮੁੰਡਾ ਗਾਲ੍ਹਾਂ ਕੱਢਣੀਆਂ ਸ਼ੁਰੂ ਭੁੱਲ ਗਿਆ ਤੇ ਸਕੂਟਰ ਪਰੇ ਸੁੱਟ ਆਪ ਵੀ ਨਾਲ ਹੀ ਨੱਚਣ ਲੱਗ ਪਿਆ। ਸਾਰੇ ਸੋਚਣ ਲੱਗੇ ਕਿ ਇਹ ਕੀ ਕਮਲੇ ਸੀ, ਐਕਸੀਡੈਂਟ ਹੋਇਆ ਇਹਨਾਂ ਦਾ ਤੇ ਨੱਚਣ ਡਏ ਨੇ, ਮਾਜਰਾ ਕੀ ਹੈ, ਦਿਮਾਗ ਹਿੱਲ ਗਿਆ ਲੱਗਦਾ ਸੱਟ ਨਾਲ। 2 ਕੁ ਮਿੰਟ ਬਾਅਦ ਜਦੋਂ ਉਹ ਨੱਚਣੋਂ ਹਟੇ ਤਾਂ ਇੱਕ ਆਦਮੀ ਨੇ ਪੁੱਛਿਆ ਕਿ ਤੁਸੀਂ ਤਾਂ ਸਕੂਟਰ ਤੋਂ ਡਿੱਗ ਪਏ ਸੀ, ਪਰ ਤੁਸੀਂ ਨੱਚ ਰਹੇ ਹੋ ਕਿਉਂ? ਜਵਾਬ ਮੁੰਡੇ ਨੇ ਦਿੱਤਾ, ਕਹਿੰਦਾ ਵੀਰ ਜੀ, ਇਹ ਮੇਰੇ ਬਾਪੂ ਜੀ ਨੇ। ਪਿਛਲੇ ਕੁਝ ਵਕਤ ਤੋਂ ਇਹਨਾਂ ਦਾ ਸੱਜਾ ਹੱਥ ਤੇ ਸੱਜਾ ਪੈਰ ਕੰਮ ਕਰਨੋਂ ਹਟ ਗਿਆ ਸੀ। ਮੈਂ ਸਾਰੇ ਇਲਾਜ ਕਰਵਾ ਕੇ ਵੇਖ ਲਏ, ਕੋਈ ਪੀਰ ਫਕੀਰ ਦੀ ਮਜ਼ਾਰ, ਮੰਦਰ, ਮਸਜਿਦ ਵਿੱਚ ਕੁਝ ਨਹੀਂ ਛੱਡਿਆ, ਪਰ ਨਾ ਕੋਈ ਫਰਕ ਪਿਆ, ਨਾ ਮਰਜ਼ ਸਮਝ ਆਇਆ। ਅੱਜ ਵੀ ਬਾਪੂ ਜੀ ਨੂੰ ਕਿਸੇ ਪੀਰ ਦੀ ਦਰਗਾਹ ਤੇ ਮੱਥਾ ਟੇਕਣ ਹੀ ਲੈ ਗਿਆ ਸੀ। ਹਮੇਸ਼ਾ ਦੀ ਤਰ੍ਹਾਂ ਟੈਨਸ਼ਨ 'ਚ ਹੀ ਸੀ ਕਿ ਕਦੋਂ ਠੀਕ ਹੋਣਗੇ ਇਹ, ਪਰ ਰੱਬ ਦਾ ਭਾਣਾ ਵੇਖੋ ਜਾਂ ਪੀਰਾਂ ਦਾ ਚਮਤਕਾਰ, ਘਰ ਪਹੁੰਚਣ ਤੋਂ ਪਹਿਲਾਂ ਆਹ ਐਕਸੀਡੈਂਟ ਹੋ ਗਿਆ ਤੇ ਇਹ ਆਪੇ ਹੀ ਠੀਕ ਹੋ ਗਏ। ਉਹਨਾਂ ਦੀ ਗੱਲ ਸੁਣ ਕੇ ਸਭ ਹੱਸਣ ਲੱਗੇ। ਬਾਬਾ ਸੀਬੋ ਨੂੰ ਭਾਗਾਂ ਭਰੀ ਦੱਸ ਕੇ ਸੁਹਾਗਣ ਹੋਣ ਦਾ ਆਸ਼ੀਰਵਾਦ ਦੇ ਕੇ ਚਲਾ ਗਿਆ। ਸ਼ਾਮਾ ਬਹੁਤ ਖੁਸ਼ ਸੀ। ਉਸਨੇ ਸੀਬੋ ਵੱਲ ਮੁਸਕਰਾ ਕੇ ਵੇਖਿਆ। ਇਸੇ ਤਰ੍ਹਾਂ ਉਹ ਘਰ ਪਹੁੰਚ ਗਏ, ਪਰ ਮਾਂ ਨੇ ਸਾਫ਼ ਮਨਾ ਕਰ ਦਿੱਤਾ ਕਿ ਉਹ ਇਸ ਤੋਂ ਕੋਈ ਸ਼ਗਨ ਨਹੀਂ ਕਰੇਗੀ ਤੇ ਪਾਣੀ ਦੀ ਗੜਵੀ ਸ਼ਰੀਕੇ ਚੋਂ ਲੱਗਦੀ ਚਾਚੀ ਨੂੰ ਫੜਾ ਦਿੱਤੀ ਕਿ ਇਸ ਨੂੰ ਅੰਦਰ ਤੂੰ ਵਾੜ ਲੈ। ਸ਼ਾਮੇ ਨੂੰ ਇਸ ਗੱਲ ਤੇ ਤਲਖੀ ਤਾਂ ਆ ਗਈ। ਉਸਨੇ ਸਾਫ਼ ਕਹਿ ਦਿੱਤਾ, ਸੀਬੋ ਹੁਣ ਮੇਰੀ ਵਹੁਟੀ ਹੈ ਮਾਂ, ਜਿੱਥੇ ਉਸ ਦੀ ਇੱਜ਼ਤ ਨਹੀਂ ਉੱਥੇ ਮੇਰਾ ਵੀ ਕੋਈ ਕੰਮ ਨਹੀਂ। ਜੇ ਮਾਂ ਇਸ ਘਰ 'ਚ ਇਸ ਦਾ ਸਵਾਗਤ ਨਹੀਂ ਕਰ ਸਕਦੀ ਤਾਂ ਮੈਂ ਇਸ ਨੂੰ ਇੱਥੋਂ ਲੈ ਕੇ ਦੂਰ ਚਲਾ ਜਾਵਾਂਗਾ, ਕਿਉਂਕਿ ਇਹਦੀ ਇੱਜ਼ਤ ਹੁਣ ਮੇਰੀ ਇੱਜ਼ਤ ਹੈ ਤੇ ਇਸ ਦਾ ਅਪਮਾਨ ਮੇਰਾ ਅਪਮਾਨ ਹੈ। ਸੋ ਮੁੰਡਾ ਹੱਥੋਂ ਜਾਂਦਾ ਵੇਖ ਕੇ ਮਾਂ ਨੂੰ ਸਭ ਦੇ ਕਹੇ ਕਹਾਏ ਸਭ ਰਸਮ ਰਿਵਾਜ ਕਰਨੇ ਹੀ ਪਏ। ਪਰ ਮਾਂ ਤੇ ਉਸ ਦੀ ਵੱਡੀ ਭੈਣ ਦੋਵੇਂ ਹੀ ਸੀਬੋ ਤੋਂ ਖਾਰ ਖਾ ਬੈਠੇ ਕਿ ਇਸ ਨੇ ਸਾਡਾ ਮੁੰਡਾ ਸਾਡੇ ਤੋਂ ਦੂਰ ਕਰ ਦਿੱਤਾ। ਹੁਣ ਉਹ ਦੁਨੀਆ ਨੂੰ ਵਿਖਾਉਣ ਲਈ ਤਾਂ ਠੀਕ ਹੀ ਰਹਿੰਦੇ, ਪਰ ਅੰਦਰੋਂ ਅੰਦਰ ਨਫ਼ਰਤ ਦੀ ਚਿੰਗਾਰੀ ਬਲ ਰਹੀ ਸੀ। ਪਰ ਇਸ ਤੋਂ ਬੇਖਬਰ ਸੀ ਦੋ ਪੰਛੀ ਜਿਨ੍ਹਾਂ ਦੀ ਜ਼ਿੰਦਗੀ ਦੀ ਸ਼ੁਰੂਆਤ ਅੱਜ ਹੀ ਹੋਈ ਸੀ। ਸ਼ਾਮਾ ਬਹੁਤ ਖੁਸ਼ ਸੀ। ਅੱਜ ਉਸ ਦਾ ਪਿਆਰ ਉਸ ਨੂੰ ਦੁਨਿਆਵੀ ਰੂਪ ਵਿੱਚ ਮਿਲ ਗਿਆ ਸੀ। ਭਾਵੇਂ ਇਹ ਗੱਲ ਉਸ ਲਈ ਇੰਨੀ ਮਾਇਨੇ ਨਹੀਂ ਰੱਖਦੀ ਸੀ, ਪਰ ਦੁਨੀਆ ਨੇ ਜੀਣ ਕਿੱਥੇ ਦੇਣਾ ਸੀ ਉਸ ਨੂੰ ਇਸ ਤਰ੍ਹਾਂ। ਅੱਜ ਉਹਨਾਂ ਦੇ ਦੋ ਰੂਹਾਂ ਦੇ ਇੱਕ ਹੋਣ ਦੀ ਰਾਤ ਆ ਗਈ ਸੀ। ਸੀਬੋ 16 ਸਿੰਗਾਰ ਲਗਾ ਕੇ ਪਲੰਘ ਤੇ ਬੈਠੀ ਸੀ। ਉਹ ਵਿਧਵਾ ਹੋ ਕੇ ਵੀ ਸਦੀਵੀ ਕੁਆਰੀ ਸੀ। ਉਹਦੀ ਜ਼ਿੰਦਗੀ ਦਾ ਆਗਾਜ਼ ਤਾਂ ਅੱਜ ਹੀ ਹੋ ਰਿਹਾ ਸੀ। ਸ਼ਾਮਾ ਕਮਰੇ 'ਚ ਆ ਚੁੱਕਾ ਸੀ ਤੇ ਸੀਬੋ ਵੀ ਘਬਰਾ ਰਹੀ ਸੀ। ਸ਼ਾਮਾ ਕਹਿੰਦਾ, ਤੁਸੀਂ ਘਬਰਾਓ ਨਹੀਂ, ਆਰਾਮ ਸੇ ਬੈਠੋ, ਏਦਾਂ ਕਰੋ ਪਹਿਲਾਂ ਹਲਕੇ ਕੱਪੜੇ ਪਾ ਲਵੋ, ਥੱਕ ਗਏ ਹੋਵੋਗੇ, ਵਿਆਹ ਦਾ ਤਾਮ ਝਾਮ ਬਹੁਤ ਹੋ ਜਾਂਦਾ ਹੈ, ਮੈਂ ਥੋੜ੍ਹੀ ਦੇਰ ਚ ਆਉਂਦਾ। ਕਹਿ ਕੇ ਸ਼ਾਮਾ ਕੁਝ ਦੇਰ ਲਈ ਕਮਰੇ ਚੋਂ ਬਾਹਰ ਚਲਾ ਗਿਆ। ਸੀਬੋ ਨੇ ਹਲਕਾ ਗੁਲਾਬੀ ਰੰਗ ਦਾ ਸੂਟ ਪਾ ਲਿਆ। ਸ਼ਾਮਾ ਵਾਪਸ ਆਇਆ ਤੇ ਕੁਝ ਦੇਰ ਤਾਂ ਉਸ ਨੂੰ ਖੜ੍ਹਾ ਵੇਖਦਾ ਹੀ ਰਿਹਾ।
ਸ਼ਾਮਾ ਕਹਿੰਦਾ, ਤੁਸੀਂ ਤਾਂ ਬਿਲਕੁਲ ਗੁਲਾਬ ਦਾ ਫੁੱਲ ਹੀ ਲੱਗ ਰਹੇ ਹੋ। ਸ਼ਾਮੇ ਦੀ ਇਸ ਗੱਲ ਤੇ ਸੀਬੋ ਸ਼ਰਮਾ ਗਈ। ਉਸਨੇ ਆਪਣੇ ਹੱਥਾਂ ਨਾਲ ਆਪਣਾ ਚਿਹਰਾ ਲੁਕੋ ਲਿਆ। ਸ਼ਾਮਾ ਕਹਿੰਦਾ, ਐਵੇਂ ਨਾ ਕਰੋ, ਮੈਂ ਵੀ ਮਨ ਭਰ ਕੇ ਵੇਖ ਲਵਾਂ ਆਪਣੇ ਗੁਲਾਬ ਨੂੰ ਅੱਜ। ਕਹਿੰਦੇ ਕਹਿੰਦੇ ਸ਼ਾਮੇ ਨੇ ਸੀਬੋ ਦੇ ਹੱਥ ਪਰਾਂ ਕਰ ਦਿੱਤੇ। ਉਸ ਨੂੰ ਆਪਣੇ ਕਲਾਵੇ 'ਚ ਲੈ ਉਹਦਾ ਮੱਥਾ ਚੁੰਮ ਲਿਆ। ਸੀਬੋ ਕੰਬ ਰਹੀ ਸੀ, ਉਹਦੀਆਂ ਅੱਖਾਂ ਵਿੱਚ ਅੱਥਰੂ ਸੀ। ਸ਼ਾਮਾ ਕਹਿੰਦਾ, ਤੁਸੀਂ ਕੰਬ ਕਿਉਂ ਰਹੇ ਹੋ? ਹੁਣ ਤੋਂ ਮੈਂ ਕਦੇ ਰੋਣ ਨਹੀਂ ਦੇਣਾ ਤੁਹਾਨੂੰ। ਉਸਨੇ ਸੀਬੋ ਦੀਆਂ ਅੱਖਾਂ ਚੁੰਮ ਕੇ ਉਹਦੇ ਹੰਝੂ ਪੂੰਝ ਦਿੱਤੇ। ਸੀਬੋ ਹਾਲੇ ਵੀ ਘਬਰਾ ਰਹੀ ਸੀ। ਸ਼ਾਮੇ ਨੇ ਪਿਆਰ ਨਾਲ ਉਸਦਾ ਮੱਥਾ ਸਹਿਲਾਇਆ ਤੇ ਖੁਦ ਤੋਂ ਅਲੱਗ ਕਰਕੇ ਪਲੰਘ ਤੇ ਬਿਠਾਇਆ। ਸ਼ਾਮਾ ਕਹਿੰਦਾ, ਤੁਹਾਡੇ ਲਈ ਇੱਕ ਤੋਹਫ਼ਾ ਹੈ ਜੋ ਬਹੁਤ ਵਕਤ ਤੋਂ ਤੁਹਾਡੀ ਉਡੀਕ ਕਰ ਰਿਹਾ ਹੈ। ਸੀਬੋ ਸਵਾਲੀਆ ਨਜ਼ਰਾਂ ਨਾਲ ਉਸ ਵੱਲ ਵੇਖ ਰਹੀ ਸੀ। ਸ਼ਾਮੇ ਨੇ ਅਲਮਾਰੀ ਖੋਲ੍ਹ ਕੇ ਇੱਕ ਡੱਬਾ ਕੱਢਿਆ, ਜਿਸ ਵਿੱਚ ਭਾਂਤ-ਭਾਂਤ ਦੀਆਂ ਰੰਗ-ਬਿਰੰਗੀਆਂ ਚੂੜੀਆਂ ਸਨ। ਸੀਬੋ ਸ਼ਾਮੇ ਵੱਲ ਹੈਰਾਨੀ ਨਾਲ ਵੇਖ ਰਹੀ ਸੀ। ਸ਼ਾਮਾ ਕਹਿੰਦਾ, ਯਾਦ ਹੈ ਉਸ ਦਿਨ ਮੇਲੇ 'ਚ ਤੁਸੀਂ ਕਿੰਨੇ ਹਸਰਤ ਨਾਲ ਚੂੜੀਆਂ ਵੇਖ ਰਹੇ ਸੀ, ਤਾਂ ਮੈਂ ਇਹ ਚੂੜੀਆਂ ਪੈਕ ਕਰਵਾ ਲਈਆਂ ਸੀ ਤੇ ਸੋਚਿਆ ਕਿ ਤੁਹਾਨੂੰ ਗਿਫਟ ਕਰਾਂਗਾ, ਪਰ ਕਦੇ ਇਹ ਨਹੀਂ ਸੋਚਿਆ ਸੀ ਕਿ ਮੈਂ ਇੰਨਾ ਖੁਸ਼ਕਿਸਮਤ ਹੋਵਾਂਗਾ ਕਿ ਮੈਂ ਆਪਣੇ ਹੱਥਾਂ ਨਾਲ ਇਹ ਚੂੜੀਆਂ ਤੁਹਾਨੂੰ ਪਹਿਨਾ ਸਕਾਂਗਾ। ਇਹ ਕਹਿ ਕੇ ਉਸਨੇ ਆਪਣੇ ਹੱਥਾਂ ਨਾਲ ਸੀਬੋ ਦੇ ਚੂੜੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਸੀਬੋ ਦੇ ਚਿਹਰੇ ਤੇ ਅਲੱਗ ਹੀ ਖੁਸ਼ੀ ਆ ਰਹੀ ਸੀ ਕਿ ਕੋਈ ਉਹਦੀ ਨਿੱਕੀ ਜਿਹੀ ਖੁਸ਼ੀ ਦਾ ਵੀ ਇੰਨਾ ਧਿਆਨ ਰੱਖ ਸਕਦਾ ਹੈ। ਇਸ ਤਰ੍ਹਾਂ ਹੱਸਦੇ ਖੇਡਦੇ ਉਹਨਾਂ ਦੀ ਖੁਸ਼ੀਆਂ ਭਰੀ ਰਾਤ ਬੀਤ ਗਈ, ਪਰ ਸੀਬੋ ਦਾ ਅਸਲੀ ਇਮਤਿਹਾਨ ਤਾਂ ਹੁਣ ਸ਼ੁਰੂ ਹੋਣਾ ਸੀ। ਜ਼ਿੰਦਗੀ ਦੀਆਂ ਨਵੀਆਂ ਕਹਾਣੀਆਂ ਸ਼ੁਰੂ ਹੋ ਗਈਆਂ ਸਨ, ਪਰ ਸੀਬੋ ਹਾਰ ਮੰਨਣ ਵਾਲਿਆਂ ਚੋਂ ਕਿੱਥੇ ਸੀ? ਹੁਣ ਤਾਂ ਉਹਦਾ ਰੂਹ ਦਾ ਹਾਣੀ ਸ਼ਾਮਾ ਵੀ ਹਰ ਕਦਮ ਤੇ ਉਹਦੀ ਪਰਛਾਈ ਬਣ ਕੇ ਉਹਦੇ ਨਾਲ ਖੜ੍ਹਾ ਸੀ। ਸੀਬੋ ਦੀ ਸੱਸ ਸ਼ੁਰੂ 'ਚ ਉਸਨੂੰ ਪਸੰਦ ਨਹੀਂ ਕਰਦੀ ਸੀ, ਪਰ ਜਲਦੀ ਹੀ ਸੀਬੋ ਨੇ ਆਪਣੇ ਵਿਵਹਾਰ ਨਾਲ ਸਭ ਦਾ ਮਨ ਮੋਹ ਲਿਆ। ਸਾਲ ਟੱਪਦੇ ਹੀ ਉਹਨਾਂ ਦੇ ਘਰ ਕਾਕਾ ਵੀ ਆ ਗਿਆ। ਪੋਤਾ ਗੋਦੀ 'ਚ ਆਉਂਦੇ ਹੀ ਦਾਦੀ ਨੂੰ ਫੇਰ ਦਿਸਦਾ ਵੀ ਕੀ ਹੁੰਦਾ। ਉੱਧਰ ਰਤਨੇ ਨੂੰ ਇੱਕ ਵਾਰ ਜੇਲ੍ਹ ਹੋਣ ਦੀ ਨੌਬਤ ਆ ਗਈ ਤਾਂ ਸੀਬੋ ਨੇ ਹੀ ਉਹਦੀ ਜ਼ਮਾਨਤ ਕਰਵਾਈ, ਤਾਂ ਰਤਨੇ ਦੀ ਮਾਂ ਵੀ ਉਸਨੂੰ ਆਪਣੀ ਧੀ ਸਮਝਣ ਲੱਗ ਗਈ ਸੀ। ਕਾਕੇ ਦੀ ਸੇਵਾ ਹੁਣ ਸੀਬੋ ਦੇ ਤਿੰਨਾਂ ਘਰਾਂ 'ਚ ਵਾਰੀ-ਵਾਰੀ ਹੁੰਦੀ ਸੀ। ਹੁਣ ਸੀਬੋ ਮਨਹੂਸ ਨਹੀਂ ਬਲਕਿ ਇੱਕ ਗੁਣੀ, ਸਮਝਦਾਰ ਤੇ ਭਾਗਾਂ ਭਰੀ ਕੁੜੀ ਦੇ ਤੌਰ ਤੇ ਆਸ-ਪਾਸ ਦੇ ਪਿੰਡਾਂ 'ਚ ਸਲਾਹੀ ਜਾਣ ਵਾਲੀ ਲੱਗੀ ਸੀ। ਖੁਸ਼ੀਆਂ ਦਾ ਆਗਾਜ਼ ਹੁਣ ਸੀਬੋ ਦੀ ਜ਼ਿੰਦਗੀ 'ਚ ਦਸਤਕ ਦੇ ਚੁੱਕਾ ਸੀ। ਇਹ ਕਹਾਣੀ ਇੱਥੇ ਸਮਾਪਤ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਇਹ ਕਹਾਣੀ ਰਿਤਿਕਾ ਖਾਨ ਵੱਲੋਂ ਲਿਖੀ ਗਈ ਸੀ। ਬਹੁਤ ਹੀ ਸੋਹਣੀ ਕਹਾਣੀ ਸੀ।